ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਜੀ। ਤੇ ਬਾਕੀ ਇੱਥੇ ਮਾਰਨਿੰਗ ਦਾ ਟਾਈਮ ਸੀ, ਆਪਣਾ ਨਾਸ਼ਤਾ ਵਗੈਰਾ ਹੋ ਗਿਆ ਸੀਗਾ ਜੀ, ਬ੍ਰੇਕਫਾਸਟ ਵਗੈਰਾ। ਤੇ ਬੱਚੇ ਅੱਜ ਲੋਹੜੀ ਸੀ, ਹੈਪੀ ਲੋਹੜੀ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ। ਤੇ ਸਾਰਿਆਂ ਨੇ ਆਪਣੇ ਘਰ ਵਾਹਿਗੁਰੂ ਮਤਲਬ ਕਿਰਪਾ ਕਰੇ ਸਭ ਤੇ, ਸਾਰੇ ਆਪਣੇ ਘਰ ਖੁਸ਼ੀ ਖੁਸ਼ੀ ਲੋਹੜੀ ਮਨਾਉਣ ਹਨਾ, ਆਪਣੀ ਫੈਮਿਲੀ ਨਾਲ ਇੰਜੋਏ ਕਰਨ। ਤੇ ਬਸ ਬਾਕੀ ਆਪਾਂ ਲੱਗੇ ਸੀਗੇ ਕਲੀਨਿੰਗ ਵਗੈਰਾ ਕਰਨ ਹਨਾ। ਤੇ ਕਾਫੀ ਦਿਨ ਹੋ ਗਏ ਸੀਗੇ ਤੇ ਬਾਰਿਸ਼ ਵਗੈਰਾ ਵੀ ਹੋ ਰਹੀ ਸੀ ਨਾ, ਠੰਡ ਕਾਫੀ ਸੀਗੀ। ਤੇ ਅੱਜ ਧੁੱਪ ਲੱਗੀ ਆ ਤਾਂ ਫਿਰ ਆਪਾਂ ਕੱਪੜੇ ਵਗੈਰਾ ਵੀ ਧੋ ਰਹੇ ਸੀਗੇ ਤੇ ਸਫਾਈਆਂ ਵਗੈਰਾ ਕਰ ਰਹੇ ਸੀ। ਤਾਂ ਮੈਂ ਸੋਚਿਆ ਕਿ ਹੁਣ ਆਪਾਂ ਵਲੌਗ ਸ਼ੁਰੂ ਹੀ ਕਰ ਲੈਂਦੇ ਹਾਂ ਹਨਾ, ਕਿਉਂਕਿ ਅੱਜ ਦਿਨ ਸਹੀ ਸੀਗਾ, ਸਾਫ਼ ਸੀਗਾ ਮੌਸਮ। ਤੇ ਬਸ ਆਪਾਂ ਲੱਗੇ ਸੀਗੇ ਸਫਾਈਆਂ ਵਗੈਰਾ ਕਰਨ। ਤੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਆਵੇ ਜਿਹੜੀ ਮੈਂ ਨਵੀਂ ਵੀਡੀਓ ਅਪਲੋਡ ਕਰਦੀ ਹਾਂ। ਤੇ ਬਾਕੀ ਤੁਸੀਂ ਸਾਰਿਆਂ ਨੇ ਮੈਨੂੰ ਸਪੋਰਟ ਕਰ ਰਹੇ ਹੋ ਤਾਂ ਥੋੜ੍ਹੀ ਜਿਹੀ ਹੋਰ ਸਪੋਰਟ ਮੈਨੂੰ ਕਰੋ ਤਾਂ ਕਿ ਮੈਂ ਵੀ ਹੈ ਨਾ ਕੁਛ ਥੋੜ੍ਹਾ ਮੋਟੀਵੇਟ ਹੋਵਾਂ ਹੈ ਨਾ ਤੁਹਾਡੇ ਤੋਂ ਕਿ ਹਾਂ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਅਗਰ ਮੈਂ ਮਿਹਨਤ ਕਰ ਰਹੀ ਹਾਂ ਨਾ। ਤਾਂ ਬਸ ਤੁਸੀਂ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਇੰਜੋਏ ਕਰੋ। ਬਲੌਗ 'ਚ ਕੁਛ ਵੀ ਸੋਹਣਾ ਲੱਗੇ ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ, ਮਿਲਦੇ ਹਾਂ ਆਪਾਂ। ਹਾਂਜੀ ਗਾਇਜ਼, ਆਪਾਂ ਮਸ਼ੀਨ ਲਾਈ ਹੋਈ ਸੀਗੀ, ਹੁਣ ਆਪਾਂ ਉਹਨਾਂ ਨੂੰ ਕੱਪੜਿਆਂ ਨੂੰ ਪਾਣੀ 'ਚੋਂ ਕੱਢਾਂਗੇ। ਧੁੱਪ ਦੇਖੋ ਗਾਇਜ਼, ਬਹੁਤ ਸੋਹਣੀ ਲੱਗੀ ਹੋਈ ਅੱਜ। ਬਾਕੀ ਅੱਜ ਲੋਹੜੀ ਵੀ ਹੈ, ਹੁਣ ਅੱਗੇ ਅੱਗੇ ਦਿਨ ਹੁਣ ਸੋਹਣੇ ਹੋ ਜਾਣਗੇ। ਸੱਚ ਕਰ ਤੇਰਾ ਬਲੈਕ ਪਰ ਕਹਿ ਰਹੀ ਮੇਰੀ ਚੀਜ਼ਾਂ ਗੁੰਮ ਗਈਆਂ। ਗਾਇਜ਼, ਭਾਂਡਿਆਂ ਦਾ ਆਪਣਾ ਕੰਮ ਖਤਮ ਹੋ ਗਿਆ ਤੇ ਕਿਚਨ ਆਪਾਂ ਨੇ ਸਾਫ਼ ਕਰਤਾ ਸੀਗਾ। ਤੇ ਮੇਰੀ ਨਾ ਰਿੰਗ ਲਾਈਟ ਦਾ ਨਾ ਮਤਲਬ ਜਿਹੜਾ ਹੁੰਦਾ ਜਿਸ 'ਚ ਆਪਾਂ ਫੋਨ ਫਿੱਟ ਕਰਦੇ ਹਾਂ ਨਾ, ਉਹ ਚੀਜ਼ ਟੁੱਟ ਗਈ ਇਹ ਚੀਜ਼। ਤਾਂ ਹੁਣ ਦੇਖਦੇ ਹਾਂ ਆਪਾਂ, ਮੈਂ ਖੁਸ਼ੀ ਨੂੰ ਪੁੱਛਿਆ ਹੈ ਨਾ ਨੀਚੇ ਕਿ ਅਗਰ ਉਹਦੀ ਰਿੰਗ ਲਾਈਟ ਦਾ ਹੈਗਾ ਸਟੈਂਡ, ਅਗਰ ਹੈ ਹੋਏਗਾ ਤਾਂ ਠੀਕ ਹੈ, ਨਹੀਂ ਫਿਰ ਅੱਜ ਆਪਾਂ ਹੱਥ ਨਾਲ ਇੱਦਾਂ ਹੀ ਫੋਨ ਨਾਲ ਹੀ ਤਾਂ ਕਿਤੇ ਕਿਤੇ ਟਿਕਾ ਕੇ ਹੈ ਨਾ ਫਿਰ ਬਲੌਗ ਸ਼ੂਟ ਕਰਾਂਗੇ। ਤਾਂ ਤੁਸੀਂ ਮੇਰੀ ਮਿਹਨਤ ਨੂੰ ਸਮਝ ਸਕਦੇ ਹੋ ਤਾਂ ਮੈਨੂੰ ਸਪੋਰਟ ਕਰਿਓ ਪਲੀਜ਼, ਅਗਰ ਤੁਹਾਨੂੰ ਵਲੌਗ ਕੁਛ ਵੀ ਵਧੀਆ ਲੱਗਦਾ ਆ। ਅਤੇ ਕੰਮ ਆਪਣੇ ਬਹੁਤ ਸਾਰੇ ਪਏ ਨੇ ਅੱਜ ਕਰਨ ਵਾਲੇ, ਜਿਹੜੇ ਮਤਲਬ ਤੁਸੀਂ ਵਲੌਗ ਦੇਖਦੇ ਹੀ ਹੋਣੇ ਹੈ ਨਾ, ਪਾਈਪ ਵਗੈਰਾ ਉਹ।
ਪਾਈਪ ਵਗੈਰਾ ਆਪਾਂ ਅੱਜ ਸੈੱਟ ਕਰਨੇ ਨੇ ਪਰਦੇ ਲਾ ਕੇ, ਤੇ ਇਹਨਾਂ ਦੇ ਬੈਂਡ ਜਿਹੜੇ ਹੋਏ ਹੋਏ ਨੇ ਨਾ ਪਾਈਪ, ਇਹ ਠੀਕ ਕਰਨੇ ਨੇ। ਤੇ ਜਿਹੜਾ ਇੱਧਰਲੇ ਰੂਮ ਦਾ ਪਰਦਾ ਆ, ਇਹ ਸਟੋਰ ਰੂਮ ਦਾ ਪਰਦਾ, ਇਹ ਸਟੋਰ 'ਚ ਰੂਮ ਆਪਾਂ ਲਾਵਾਂਗੇ। ਤੇ ਇੱਧਰ ਵਾਲੇ ਪਰਦੇ ਨੇ ਜਿੱਦਾਂ ਉਹ ਸਾਹਮਣੇ ਲੱਗ ਰਹੇ ਨੇ ਹਨਾ, ਉਹ ਚੀਜ਼ ਉਹ ਲਾਵਾਂਗੇ ਆਪਾਂ। ਤਾਂ ਬਸ ਤੁਸੀਂ ਬਲੌਗ ਨਾਲ ਬਣੇ ਰਹੋ ਅੱਜ। ਤੇ ਮੈਂ ਫੈਵਿਕ ਨਾਲ ਜੋੜ ਕੇ ਦੇਖ ਰਹੀ ਸੀ, ਮੇਰੇ ਹੱਥ ਖਰਾਬ ਹੋ ਗਏ ਕਾਫੀ। ਬਾਕੀ ਹੁਣ ਕੱਪੜੇ ਧੋਵਾਂਗੀ ਨਾ, ਉਹਦੇ ਨਾਲ ਸੈੱਟ ਹੋ ਜਾਣਗੇ। ਤੇ ਕੜਿਆਂ ਕਰਕੇ ਆਪਾਂ ਨਹੀਂ ਲਾਏ ਹੋਏ ਸੀ ਪਹਿਲਾਂ, ਤੇ ਹੁਣ ਇਹ ਆਂਟੀ ਨੂੰ ਲੱਭ ਗਏ ਸੀ, ਨੀਚੋਂ ਸੈਟਿੰਗ ਕਰ ਰਹੇ ਸੀ ਉਹ ਸਮਾਨ ਦੀ, ਫਿਰ ਉਹਨਾਂ ਨੇ ਦੇ ਤੇ ਕਿ ਲਗਾ ਲਓ ਖੁਸ਼ੀ ਦੀ ਮੰਮੀ ਨੇ। ਇਹ ਕੜੇ ਪਾ ਕੇ ਹੁਣ ਆਪਾਂ ਇਹ ਪਰਦਿਆਂ ਦੇ ਵਿੱਚ ਤੇ ਲਾਵਾਂਗੇ, ਕਿਉਂਕਿ ਠੰਡ ਬਹੁਤ ਆਉਂਦੀ ਅੰਦਰ ਹੈ ਨਾ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਨੂੰ। ਇਹ ਕੜੇ ਪਾਣ ਕੁੰਡੇ, ਕੁੰਡੇ ਕਹਿੰਦੇ, ਕੜੇ ਕਹਿੰਦੇ, ਜੋ ਵੀ ਕਹਿੰਦੇ ਤੁਸੀਂ, ਇਹਨਾਂ ਨੂੰ ਆਪਾਂ ਲਾਵਾਂਗੇ, ਪਰਦੇ ਨੂੰ ਫਿੱਟ ਕਰਾਂਗੇ। ਇਹਦੇ ਕਰਕੇ ਨਾ ਕੰਮ ਰੁਕਿਆ ਪਿਆ ਸੀਗਾ, ਪਰਦਿਆਂ ਨੂੰ ਲਟਕ ਰਿਹਾ ਸੀ ਇੰਨਾ ਟਾਈਮ ਤੋਂ।
ਗਿਰ ਜਾਂਦਾ ਬੱਬਾ ਇਹ।
ਬਸ ਗਾਇਸ, ਇਹ ਲਾਸਟ ਗੇੜਾ ਰਹਿ ਗਿਆ। ਉਹ ਵੀ ਚਿੱਟੇ ਕੱਪੜੇ ਸੀ, ਕੁਛ ਥੋੜ੍ਹੇ ਜਿਹੇ ਸਾਫ਼ ਸੁਥਰੇ ਸੀ ਜਿਹੜੇ, ਮਤਲਬ ਜ਼ਿਆਦਾ ਮੈਲੇ ਨਹੀਂ ਸੀ, ਇਸ ਕਰਕੇ ਫਿਰ ਉਹਨਾਂ ਨੂੰ ਆਪਾਂ ਦੁਬਾਰਾ ਪਾਣੀ ਪਾ ਕੇ ਤੇ ਸਰਫ ਪਾਇਆ ਆ। ਲਓ ਜੀ, ਵੱਜ ਗਈ ਘੰਟੀ ਤੇ ਹੁਣ ਆਪਾਂ ਕੱਢੀਏ ਕੱਪੜੇ ਪਾਣੀ ਚੋਂ।
ਕਾਕੇ
ਬਾਏ ਤੂੰ ਨਹੀਂ ਆ ਰਹੇ ਕੀ ਲੈ ਗਏ।
ਗਿਰ ਜਾਏਗਾ ਪੁੱਤ। ਨਾ ਨਾ। ਕਬੀਰ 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 ਨੇ ਕਰ ਲਈ ਨਹਾਈ ਨਹਾਈ ਅੱਜ। ਹਾਂਜੀ ਗਾਇਜ਼, ਇੱਥੇ ਮੀਤ ਜਿੱਦ ਕਰ ਰਿਹਾ ਕਿ ਮੰਮੀ ਮੈਨੇ ਪੈਸੇ ਲੈਣੇ ਆ, ਪਤੰਗ ਉਡਾਉਣਾ। ਤਾਂ ਸਾਰਾ ਦਿਨ ਅੱਜ ਇਹਨੇ ਪਤੰਗ ਦੇ ਵਿੱਚ ਲਾਤਾ।
ਗਾਇਸ, ਮੈਂ ਰੋਟੀ ਖਾ ਰਹੀ ਹਾਂ।
ਸ਼ੁਭਨੀਤ ਇੱਥੇ ਰੋਟੀ ਖਾਣ ਲੱਗੀ ਆ ਤੇ ਮੈਂ ਧੁੱਪ ਸੇਕ ਰਹੀ ਸੀ ਬੈਠੀ। ਕਬੀਰ ਵੀ ਇੱਥੇ ਮਸਤੀਆਂ ਮਾਰ ਰਿਹਾ ਪੂਰੀਆਂ। ਇਹ ਮੇਰੀ ਛੋਟੀ ਜਿਹੀ ਫੈਮਿਲੀ।
ਤੇ ਮੇਰੇ ਪੈਸੇ।
ਚੌਲ ਆਪਣੇ ਬਣ ਗਏ ਸੀ ਮਿੱਠੇ ਤੇ ਪਹਿਲਾਂ ਆਪਾਂ ਬਾਬੇ ਨੂੰ ਮੱਥਾ ਟੇਕ ਲਿਆ ਸੀ ਆਪਣੇ ਨੂੰ, ਜਿਹਨੂੰ ਆਪਾਂ ਮੰਨਦੇ ਹਾਂ, ਕਿਉਂਕਿ ਅੱਜ ਲੋਹੜੀ ਇਸ ਕਰਕੇ।
ਤੇ ਗਾਇਸ ਤੇ ਗਾਇਸ, ਮੈਨੂੰ ਮਿਲ ਗਿਆ ਪੰਜ ਸੌ ਰੁਪਏ ਡੋਰ ਵਾਸਤੇ।
ਖਾ ਕੇ ਦਿਖਾਓ ਸਾਨੂੰ, ਦੱਸੋ ਕਿ ਕਿੱਦਾਂ ਦੇ ਬਣੇ ਨੇ। ਇਹ ਮੁੰਡਾ ਡੋਰ ਨਾਲ ਨਹੀਂ ਰੱਜਦਾ ਹੈਗਾ।
ਡੋਰ ਵਾਸਤੇ ਪੰਜ ਸੌ ਰੁਪਏ ਮਿਲ ਗਿਆ।
ਗਰਮ ਨੇ ਨਾ? ਕਿਵੇਂ ਗਾਇਜ਼, ਮੈਂ ਪਹਿਲੀ ਵਾਰ ਬਣਾਏ ਨੇ ਇਹ ਕਲਰ ਵਾਲੇ ਚੌਲ। ਉੱਦਾਂ ਮੈਂ ਗੁੜ ਵਾਲੇ, ਸ਼ੱਕਰ ਵਾਲੇ ਬਣਾਉਂਦੀ ਹੁੰਦੀ ਮਿੱਠੇ, ਪਰ ਅੱਜ ਅੱਜ ਆਪਾਂ ਚੀਨੀ ਵਾਲੇ ਬਣਾਏ ਆ। ਵਿੱਚ ਤੁਹਾਨੂੰ ਪਤਾ ਬਲੌਗ 'ਚ ਦੇਖਿਆ ਹੀ ਆ ਕੀ ਕੁਛ ਪਾ ਕੇ ਬਣਾਇਆ ਹੈ ਨਾ। ਅਤੇ ਅਤੇ ਸਾਨੂੰ ਬਹੁਤ ਪਸੰਦ ਆ ਮਿੱਠੇ ਚੌਲ ਨਾ। ਗੁੜ ਮੈਨੂੰ ਮੈਨੂੰ ਜ਼ਿਆਦਾ ਗੁੜ ਵਾਲੇ ਪਸੰਦ ਨੇ। ਕੀ ਕਹਿ ਰਹੀ ਸ਼ੁਭੀ?
ਬੈਲੂਨ ਨਾਲ ਖੇਲ ਰਹੀ ਹਾਂ।
ਅਤੇ ਮੈਂ ਬੈਠੀ ਸੀ ਇੱਥੇ ਕਬੀਰ ਨੂੰ ਲੈ ਕੇ ਗੋਦੀ ਦੇ ਵਿੱਚ। ਕਬੀਰ ਸੋ ਗਿਆ ਸੀਗਾ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਰਸੋਈ ਦਾ ਕੰਮ ਕਰਕੇ ਫਿਰ ਆਪਾਂ ਲੋਹੜੀ ਮਨਾਉਂਦੇ ਹਾਂ। ਅਤੇ ਤੁਸੀਂ ਫੈਮਿਲੀ ਆਪਾਂ ਚੱਲੇ ਆ ਨੀਚੇ ਤੇ ਆਪਾਂ ਮਨਾਉਣ ਜਾ ਰਹੇ ਹਾਂ ਲੋਹੜੀ। ਮਤਲਬ ਅੱਗ ਧੂਣਾ ਵਗੈਰਾ ਨੀਚੇ ਹੈ ਨਾ ਬਾਲਿਆ ਆ। ਅੱਗੇ ਆਪਾਂ ਵੈਸੇ ਉੱਪਰ ਕਰਦੇ ਹੁੰਦੇ ਹਾਂ, ਪਰ ਇਸ ਵਾਰੀ ਆਪਾਂ ਨੀਚੇ ਬਾਲ ਰਹੇ ਹਾਂ ਹੈ ਨਾ। ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਆਪਣੇ 'ਚ ਇੰਨਾ ਪਿਆਰ ਆ, ਖੁਸ਼ੀ ਉਹਨਾਂ ਨਾਲ ਆਪਾਂ ਜਾ ਕੇ ਲੋਹੜੀ ਮਨਾਉਂਦੇ ਹਾਂ, ਸੈਲੀਬ੍ਰੇਟ ਕਰਦੇ ਹਾਂ ਹੈ ਨਾ। ਬਾਕੀ ਕੀ ਪਤਾ ਕੱਲ੍ਹ ਕਿੱਥੇ ਹੋਣਾ, ਕੁਛ ਨਹੀਂ ਪਤਾ ਨਾ ਕਿਸੇ ਨੂੰ। ਤਾਂ ਇਸ ਕਰਕੇ ਸੋਚਿਆ ਵੀ ਚਲੋ ਅੱਜ ਇਸ ਵਾਰੀ ਆਪਾਂ ਇਕੱਠੇ ਮਨਾਉਂਦੇ ਹਾਂ ਲੋਹੜੀ। ਅਤੇ ਪਿਛਲੇ ਸਾਲ ਕਬੀਰ ਛੋਟਾ ਜਿਹਾ ਸੀ ਬਿਲਕੁਲ, ਅਤੇ ਆਪਾਂ ਲੋਹੜੀ ਉੱਪਰ ਮਨਾਈ ਸੀਗੀ, ਉੱਪਰ ਹੀ ਬਾਲੀ ਸੀ ਨਾ ਕਬੀਰ ਛੋਟੇ ਹੋਣ ਕਰਕੇ। ਅਤੇ ਹੁਣ ਵੀ ਕਬੀਰ ਸੁੱਤਾ ਪਿਆ ਆ, ਕਬੀਰ ਸੁੱਤਾ ਪਿਆ ਅਤੇ ਆਪਾਂ ਜਾ ਰਹੇ ਹਾਂ ਹੁਣ ਨੀਚੇ। ਆਜੋ ਤੁਹਾਨੂੰ ਵੀ ਆਪਾਂ ਮਿਲਾਉਂਦੇ ਹਾਂ ਸਾਰਿਆਂ ਨਾਲ ਅਤੇ ਆਪਾਂ ਮਨਾਉਂਦੇ ਹਾਂ ਲੋਹੜੀ। ਅਤੇ ਤੁਸੀਂ ਵੀ ਸਾਰੇ ਜਣੇ ਟੇਕੋ ਮੱਥੇ, ਮੱਥਾ ਵਗੈਰਾ ਜਿੱਦਾਂ ਵੀ ਸਾਰੇ ਟੇਕਦੇ ਹੋ ਨਾ ਆਪਣੀ ਫੈਮਿਲੀ ਨਾਲ। ਆਪਾਂ ਜਾ ਰਹੇ ਹਾਂ ਮੱਥਾ ਟੇਕਣ ਬਾਹਰ। ਇਸ ਵਾਰ ਆਪਾਂ ਸਾਰੇ ਇਕੱਠੇ ਮਨਾ ਰਹੇ ਹਾਂ ਲੋਹੜੀ। ਆਂਟੀ ਚੁੰਨੀ ਚਾਨੀ ਚੱਕ ਲਓ।
ਬੱਚਿਆਂ ਨੇ ਚੁੰਨੀਆਂ ਚੱਕੀਆਂ ਨੇ।
ਆਂਟੀ ਬਹੁਤ ਲੇਟ ਤਿਆਰ ਹੁੰਦੀ ਹੈ, ਪਤਾ ਨਹੀਂ ਕੀ ਸੋਚੀ ਜਾਂਦੀ ਹੈ। ਜਾਣ ਕੇ ਨੀ ਟੌਰ ਕੱਢ ਰਹੀ ਆਂਟੀ ਖੁਸ਼ੀ। ਮੈਂ ਜਦੋਂ ਹੁਣ ਉੱਧਰ ਜਾਊਂਗੀ ਇਕੱਠੀ ਮਾਰੂੰਗੀ ਟੌਰ, ਤਾਂ ਹੀ ਅਲੱਗ ਚੁੰਨੀ ਹੋਰ ਸੂਟ ਹੋਰ ਉੱਪਰ।
ਆਂਟੀ ਨੇ ਜਾਣਾ ਹੈ ਫੰਕਸ਼ਨ ਤੇ।
ਇਹ ਬਿਮਾਰ ਬੰਦਾ ਸੀ ਸਾਡਾ, ਹੁਣ ਹੋ ਗਿਆ ਮਾੜਾ ਜਿਹਾ ਕੈਮ।
ਹੁਣ ਤਾਂ ਠੀਕ ਹੈ ਮੇਰਾ ਗਲਾ।
ਮੁੰਡੇ ਨੂੰ ਮੈਂ ਪਾਈ ਉਹ ਲਿਆ ਖਾਲੀ ਗਿਆ।
ਉਹ ਲੈ ਤਾਂ ਗਏ ਹੁਣ ਬਾਹਰ, ਬਸ ਲੈ ਤਾਂ ਗਏ ਤਾਂ।
ਉਹ ਤਾਂ ਆਲਰੇਡੀ ਕਹਿਣਗੇ।
ਬਰਫੀ ਨਹੀਂ ਪਾਈ ਕਿਤੇ।
ਹਾਂ ਤਿਲ ਲੈ ਚੱਲੋ।
ਚਲੋ ਫਿਰ।
ਚਲੋ ਗਾਇਜ਼ ਆ ਜਾਓ, ਆਪਾਂ ਮਨਾਈਏ ਲੋਹੜੀ ਸਾਰੇ ਜਣੇ ਰਲ ਮਿਲ ਕੇ।
ਆਹ ਕੁੜੀ ਸਾਡੀ ਪਹਿਲੇ ਖੜੀ ਫਿਰਦੀ ਆ।
ਉਹ ਤਾਂ ਸਾਡੀ ਵੀ ਗੱਲ ਹੁੰਦੀ ਆ, ਸਾਹਮਣੇ ਗੱਲ ਨਹੀਂ ਹੁੰਦੀ।
ਮੈਂ ਵੀ ਤਾਂ ਅੰਕਲ ਹੀ ਕਿਹਾ।
ਮੈਨੂੰ ਨਹੀਂ ਆਉਂਦਾ।
ਚਲੋ ਕੀ ਬੋਲੀ ਤਾਂ ਹੁੰਦਾ ਆਂਟੀ? ਹੈ ਈਸਰ ਵਾਲਾ ਨਹੀਂ ਬੋਲਦੇ ਹੁੰਦੇ।
ਮਨ ਮਨ ਤੇ ਬੋਲੋ ਜੀ। ਇਹ ਪਤਾ ਨਾ।
ਈਸਰ ਆ ਦਲਿੱਦਰ ਜਾਵੇ, ਦਲਿੱਦਰ ਦੀ ਜੜ ਭੁੰਨੀ ਜਾਵੇ।
ਸ਼ਰਾਬੇ ਦਲਿੱਦਰ ਜਾਏ, ਦਲਿੱਦਰ ਕੀ ਜੜ ਭੁੰਨੀ ਜਾਏ, ਇਸ ਤਰ੍ਹਾਂ ਬੋਲੋ।
ਚੱਪਲਾਂ ਵੀ ਨਹੀਂ ਕੱਢਣੀਆਂ ਬੇਬੇ ਨੇ ਸਿਰ ਤੋਂ ਚੁੰਨੀ ਲਈ।
ਚੱਲ ਕੇ ਦੇਖ ਲਓ ਮੱਥਾ।
ਅੰਮਾ ਪਿੱਛੇ ਹੋ ਜਾ।
ਤੂੰ ਵੀ ਬਸ।
ਹੈਂ, ਇਹ ਤਾਂ ਮੈਂ ਵੀ ਨਹੀਂ ਸੁੱਟਿਆ ਅਜੇ। ਪਹਿਲਾਂ ਤੁਸੀਂ ਕਰ ਲਓ, ਕਰੋ।
ਇਹਨੂੰ ਤਾਂ ਪਾਣੇ ਯਾਰ ਪਹਿਲਾਂ। ਦੇ ਮੂੰਹ ਤੇ।
ਆ ਤਾਂ ਬੜਾ ਹੀ ਭੌਂਕਦਾ ਹਸਕੀ ਜਿਹਾ, ਮੈਨੂੰ ਬੜਾ ਭੈੜਾ ਲੱਗਦਾ ਹੈ। ਧੱਕੇ ਨਾਲ ਹੀ ਰੋਈ ਜਾਂਦਾ ਹੈ।
ਫਿਰ ਉਹ ਦੁਪਹਿਰੇ ਤੈਨੂੰ ਤਾਂ ਪਤਾ ਲੱਗ ਜਾਂਦਾ।
ਮੈਂ ਸਵੇਰ ਦੀ ਉੱਠੀ ਹੋਈ ਹਾਂ ਦਸ ਵਜੇ ਦੀ।
ਨਾਲ ਮੱਖਣ ਨੇ ਲਾ ਰੱਖਿਆ, ਉਹਨਾਂ ਨੂੰ ਮਿਲਿਆ ਹੀ ਨਹੀਂ।
ਕਿਉਂ ਬੈਠਾ ਸੁਸਤ ਜੇ?
ਤੇ ਆਪਾਂ ਨਾ ਬਾਹਰ ਨੂੰ ਲਾ ਲੈਂਦੇ ਆ।
ਵਿਅਸਤ ਬੋਲ ਵੀ ਨਹੀਂ ਹੋਈ ਅੱਜ, ਮੰਮੀ ਨਹੀਂ ਹੈਗੀ ਤਾਂ।
ਮੱਖਣ ਨੇ ਤੇਰੇ ਨਾਲ ਦਾ ਲਿਆ।
ਕਾਲ ਵੀ ਨਹੀਂ ਹੋਈ ਨਾ। ਅੱਛਾ, ਚਲੋ ਮੈਂ ਫੋਨ ਲਾਇਆ, ਉਹਨੇ ਚੱਕਿਆ ਫੋਨ ਹੀ ਨਹੀਂ ਚੱਕਿਆ।
ਹੁਣ ਕਰ ਲਓ। ਗਾਇਸ, ਇੱਥੇ ਖੁਸ਼ੀ ਬੱਚਿਆਂ ਨੂੰ ਪੱਕਾ ਕਰ ਰਹੀ ਹੈ ਕਿ ਮੈਂ ਪਕੌੜੇ ਖਾਣੇ ਨੇ ਬੱਚੇ।
ਮੈਂ ਕਿਹਾ ਇੱਕ ਕਰੈਕਸ ਦਾ ਪੈਕਟ ਮਿਲੇਗਾ ਵੱਡਾ।
ਇੱਥੇ ਨਾਲ ਦੇ ਘਰ 'ਚ ਨਾ ਲੋਹੜੀ ਦਾ ਫੰਕਸ਼ਨ ਆ ਛੋਟਾ ਜਿਹਾ, ਤੇ ਕਹਿੰਦੀ ਉੱਥੋਂ ਤੁਸੀਂ ਪਕੌੜੇ ਲਿਆ ਕੇ ਮੈਨੂੰ ਖਵਾਇਓ ਤੇ ਮੈਂ ਤੁਹਾਨੂੰ ਚੀਜ਼ੀਆਂ ਦਵਾਂਗੀ, ਕਰੈਕਸ ਦਵਾਂਗੀ।
ਡੀਲ ਹੋ ਰਹੀ ਹੈ।
ਲਾਲਚ ਦੇ ਰਹੀ ਆ ਬੱਚਿਆਂ ਨੂੰ। ਖੁਸ਼ੀ ਬੱਚਿਆਂ ਨਾਲ ਬੱਚੀ ਬਣੀ ਹੋਈ ਹੈ ਇੱਥੇ। ਬਣਾਏ ਸੀ ਜਿਹੜੇ ਮਿੱਠੇ, ਦੇਖੋ ਤੁਸੀਂ, ਖਤਮ ਵੀ ਹੋ ਗਏ, ਪਤੀਲਾ ਖਾਲੀ ਹੋ ਗਿਆ। ਮਤਲਬ ਇੰਨੇ ਜ਼ਿਆਦਾ ਟੇਸਟੀ ਬਣੇ ਸੀਗੇ ਕਿ ਮਤਲਬ ਪਹਿਲੀ ਵਾਰ ਬਣਾਏ ਸੀ। ਮੈਂ ਉੱਦਾਂ ਆਪਾਂ ਗੁੜ ਵਾਲੇ ਬਣਾਉਂਦੇ ਹਾਂ, ਦੱਸਿਆ ਤੁਹਾਨੂੰ ਹੈ ਨਾ ਮੈਂ। ਅਤੇ ਇੱਥੇ ਆਪਾਂ ਬਣਾਉਣ ਲੱਗੇ ਸਬਜ਼ੀ, ਪਹਿਲੀ ਵਾਰ ਬਣਾ ਰਹੇ ਹਾਂ ਇਹ, ਮਤਲਬ ਫਸਟ ਸਬਜ਼ੀ ਆਪਣੀ ਇਹ। ਨਹੀਂ ਤਾਂ ਗਾਜਰਾਂ ਮਟਰ ਖਾ ਖਾ ਕੇ ਪਾਗਲ ਹੋ ਗਏ ਸੀ। ਤਾਂ ਬਸ ਮੈਂ ਹੁਣ ਲੱਗੀ ਸੀ ਸਬਜ਼ੀ ਬਣਾਉਣ, ਮੱਥਾ ਵਗੈਰਾ ਆਪਾਂ ਟੇਕ ਲਿਆ ਸੀ ਅਤੇ ਬਸ ਹੁਣ ਆਪਾਂ ਲੱਗੇ ਹਾਂ ਤੜਕਾ ਲਗਾਉਣ। ਬਣ ਕੇ ਹੋ ਗਈ ਰੈਡੀ, ਬਹੁਤ ਜ਼ਿਆਦਾ ਟੇਸਟੀ ਬਣੀ ਆ, ਕਿਉਂਕਿ ਮੈਂ ਇੱਥੇ ਚੈੱਕ ਕਰ ਰਹੀ ਸੀ ਆ, ਬਹੁਤ ਟੇਸਟੀ ਬਣੀ ਆ। ਮੈਂ ਬਣਾ ਰਹੀ ਸੀ ਰੋਟੀ ਹੁਣ। ਕਿੱਦਾਂ ਲੱਗੀ ਸਬਜ਼ੀ? ਇਹ ਕੀ ਬਣਿਆ ਐਵੇਂ ਸਿਰ ਹਿਲਾਉਣ ਦਾ ਮਤਲਬ?
ਵਧੀਆ।
ਬਸ
ਐਨ ਸਿਰਾ।
ਐਂਡ
ਹੂੰ।
ਮਜ਼ਾ ਆਇਆ?
ਬਹੁਤ।
ਮੈਨੂੰ ਦੇਖ ਕੇ ਬਹੁਤ ਮਜ਼ਾ ਆ ਰਿਹਾ, ਮਤਲਬ ਸਬਜ਼ੀ ਦਾ ਕਲਰ ਬਹੁਤ ਪਿਆਰਾ ਹੈ ਨਾ, ਅਤੇ ਪਤਾ ਹੀ ਲੱਗ ਰਿਹਾ ਵੀ ਬਹੁਤ ਟੇਸਟੀ ਬਣੀ ਆ। ਆ ਜਾਓ ਗਾਇਸ, ਤੁਸੀਂ ਵੀ ਛਕ ਲਓ ਪ੍ਰਸ਼ਾਦੇ। ਆਪਾਂ ਬਣਾ ਰਹੇ ਸੀਗੇ ਰੋਟੀ। ਅਤੇ ਅੱਜ ਮੈਂ ਗਈ ਹਾਂ ਥੱਕ, ਕੱਪੜੇ ਬਹੁਤ ਜ਼ਿਆਦਾ ਸੀ ਧੋਣ ਵਾਲੇ ਅਤੇ ਬਾਕੀ ਹੋਰ ਵੀ ਕੰਮ ਬਹੁਤ ਸੀ ਕਰਨ ਵਾਲੇ ਨਾ। ਅੱਜ ਸਾਰੇ ਕੰਮ ਕਰ ਕੀਤੇ ਆਪਾਂ ਨੇ। ਅਤੇ ਮੇਰੀ ਹੋ ਗਈ ਅੱਜ ਨਾ, ਮਤਲਬ ਖੜਨ ਅੱਜ ਖੜ ਖੜ ਖੜਨ ਵਾਲਾ ਕੰਮ ਸੀ ਨਾ ਸਾਰਾ, ਤਾਂ ਇਸ ਕਰਕੇ। ਤੁਹਾਨੂੰ ਦੱਸਿਆ ਸੀ ਗਾਇਜ਼, ਮੇਰਾ ਨਾ ਜਿਹੜਾ ਰਿੰਗ ਲਾਈਟ ਸੀਗਾ, ਜਿਸ 'ਚ ਆਪਾਂ ਫੋਨ ਉਹਨੂੰ ਫਿਕਸ ਕਰਦੇ ਹਾਂ ਫੋਨ ਵਿੱਚ, ਉਹ ਟੁੱਟ ਗਿਆ। ਉਹਦੇ ਕਰਕੇ ਨਾ ਮੈਨੂੰ ਵਲੋਗ ਬਣਾਉਣ 'ਚ ਹੁਣ ਦਿੱਕਤ ਹੋ ਰਹੀ ਹੈ।
ਤੁਸੀਂ ਮੇਰੀ ਰੋਟੀਆਂ ਦੇਖ ਰਹੇ ਹੋਵੋਗੇ ਗਾਇਜ਼, ਮੈਂ ਨਾ ਰੋਟੀਆਂ, ਮਤਲਬ ਰੋਟੀ ਮੇਰੀ ਪਤਲੀ ਹੁੰਦੀ ਹੈ ਬਟ ਸਾਈਜ਼ ਦੇ ਵਿੱਚ ਵੱਡੀ ਹੁੰਦੀ ਹੈ, ਕਿਉਂਕਿ ਸਾਨੂੰ ਮੈਨੂੰ ਖੁਦ ਨੂੰ ਵੀ ਹੈ ਨਾ ਐਵੇਂ ਦੀ ਰੋਟੀ ਪਸੰਦ ਹੈ। ਅਤੇ ਬਾਕੀ ਮੇਰੇ ਸਹੁਰਾ ਨੇ ਜਿਹੜੇ ਸਹੁਰਾ ਸਾਹਿਬ, ਮੇਰੇ ਹਸਬੈਂਡ ਨੇ ਨਾ, ਸਾਰਿਆਂ ਨੂੰ ਮਤਲਬ ਵੱਡੀ ਰੋਟੀ, ਥੋੜ੍ਹੀ ਨਿੱਗਰ ਜਿਹੀ ਰੋਟੀ ਪਸੰਦ ਆ। ਮਤਲਬ ਪਤਲੀ ਪਤਲੀ ਜਿਹੜੀ ਕਾਗਜ਼ ਵਰਗੀ ਰੋਟੀ ਕਈ ਲੋਕ ਬਣਾਉਂਦੇ ਨੇ ਨਾ, ਉਹ ਰੋਟੀ ਨਹੀਂ ਪਸੰਦ ਕਰਦੇ ਹੈਗੇ, ਕਿਉਂਕਿ ਉਹ ਰੋਟੀ ਨਾ ਨਾ ਤਾਂ ਕੁਛ ਢਿੱਡ ਭਰਦਾ ਉਹਦੇ ਨਾਲ ਛੇਤੀ ਅਤੇ ਨਾ ਹੀ ਮਤਲਬ ਸੋਫਟ ਨਹੀਂ ਹੁੰਦੀ ਉਹ ਰੋਟੀ।
ਹਾਂਜੀ ਗਾਇਜ਼, ਵਲੌਗ 'ਚ ਅਗਰ ਤੁਹਾਨੂੰ ਕੁਛ ਵੀ ਚੰਗਾ ਲੱਗਿਆ ਹੋਵੇ ਤਾਂ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਵਲੌਗ ਕਿਵੇਂ ਲੱਗਿਆ। ਤੇ ਬਸ ਆਪਣਾ ਇੱਥੇ ਹੁਣ ਖਾਣਾ ਪੀਣਾ ਹੋ ਗਿਆ ਸੀ ਖਤਮ, ਤੇ ਮੈਂ ਬਣਾ ਰਹੀ ਸੀ ਰੋਟੀ, ਸਾਰੇ ਨਾਲ ਨਾਲ ਗਰਮ ਗਰਮ ਰੋਟੀ ਖਾਈ ਜਾ ਰਹੇ ਸੀਗੇ। ਤੇ ਬਸ ਹੁਣ ਆਪਾਂ ਰੋਟੀ ਵਗੈਰਾ ਖਾ ਕੇ ਤਾਂ ਹੋ ਜਾਂਗੇ ਵਿਹਲੇ, ਫਿਰ ਆਪਾਂ ਕਰਾਂਗੇ ਰੈਸਟ। ਤੇ ਤੁਸੀਂ ਵੀ ਸਾਰੇ ਜਣੇ ਕਰੋ ਇੰਜੋਏ ਆਪਣੀ ਫੈਮਿਲੀ ਨਾਲ। ਚਲੋ ਓਕੇ ਗਾਇਜ਼, ਤੇ ਆਪਾਂ ਲੱਗੇ ਹਾਂ ਬਲੌਗ the and ਕਰਨ, ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਤੇ ਚਲੋ guys, okay, bye, take care, ਖਿਆਲ ਰੱਖੋ ਆਪਣਾ ਸਾਰੇ ਜਣੇ।